ਨਵਨੀਤ ਚਤੁਰਵੇਦੀ ਨੂੰ ਲੈ ਕੇ ਸਿਆਸਤ ਦੇ ਵਿੱਚ ਘਮਾਸਾਨ ਮਚਿਆ ਹੋਇਆ ਹੈ। ਦਰਅਸਲ ਨਵਨੀਤ ਚਤੁਰਵੇਦੀ ਦੀ ਬੀਤੇ ਦਿਨ ਗ੍ਰਿਫਤਾਰੀ ਹੋਈ ਹੈ ਤੇ ਗ੍ਰਿਫਤਾਰੀ ਤੋਂ ਪਹਿਲਾਂ ਕੱਲ ਇੱਕ ਵੀਡੀਓ ਕਲਿੱਪ ਵੀ ਸਾਹਮਣੇ ਆਇਆ ਸੀਗਾ, ਜਿਸ ਦੇ ਵਿੱਚ ਚੰਡੀਗੜ੍ਹ ਪੁਲਿਸ ਤੇ ਪੰਜਾਬ ਪੁਲਿਸ ਦੇ ਵਿਚਕਾਰ ਕਾਫੀ ਝੜਪ ਹੋਈ ਸੀਗੀ, ਹੰਗਾਮਾ ਹੁੰਦਾ ਨਜ਼ਰ ਆ ਰਿਹਾ ਕਸਟਡੀ ਨੂੰ ਲੈ ਕੇ। ਇਸ ਪੂਰੇ ਮਸਲੇ ਦੇ ਉੱਤੇ ਅੱਜ ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabarwaale TV ਤੇ ਮੈਂ ਤੁਹਾਡੇ ਨਾਲ ਭਾਗਿਸ਼ਰੀ। ਅੱਜ ਮੁੱਦਾ ਲੈ ਕੇ ਆਏ ਹਾਂ ਲੇਖਾ ਜੋਖਾ ਪ੍ਰੋਗਰਾਮ ਦੇ ਵਿੱਚ। ਅਕਸਰ ਅਸੀਂ ਲੇਖਾ ਜੋਖਾ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਅਹਿਮ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਅੱਜ ਫਿਰ ਪੰਜਾਬ ਦਾ ਅਹਿਮ ਮੁੱਦਾ ਜੋ ਕਿ ਸਿਆਸਤ ਦੇ ਵਿੱਚ ਕਾਫੀ ਗਰਮਾਇਆ ਹੋਇਆ। ਤਾਂ ਇਸੀ ਲੇਖਾ ਜੋਖਾ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਜਰਨਲਿਸਟ parmindersinghjatpuri ਮੌਜੂਦ ਨੇ। ਤਾਂ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਭਾਗਿਆਸ਼੍ਰੀ, ਸਾਰੇ ਸਰੋਤਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ।
ਤਾਂ ਹੁਣ ਸਿਆਸਤ ਦੇ ਵਿੱਚ ਕਾਫੀ ਗਰਮਾਹਟ ਨਜ਼ਰ ਆ ਰਹੀ ਹੈ, ਤੁਸੀਂ ਇਸ ਸਾਰੇ ਮਸਲੇ ਨੂੰ ਕਿਵੇਂ ਦੇਖਦੇ ਹੋ?
ਭਾਗਿਆਸ਼੍ਰੀ, ਦੇਖੋ, ਭਾਵੇਂ ਕਿ ਚਤੁਰਵੇਦੀ ਨੇ ਆਪਣਾ ਚਤਰਪੁਣਾ ਦਿਖਾ ਦਿੱਤਾ, ਪਰ ਉਹਦੇ ਪਿੱਛੇ ਕੌਣ ਆ? ਇਹ ਇੱਕ ਵੱਡੀ ਸਾਜ਼ਿਸ਼ ਲੱਗ ਰਹੀ ਆ, ਕਿਉਂਕਿ ਦੇਖੋ, ਇੱਕ ਨਾਮਜ਼ਦਗੀ ਪੱਤਰ ਦਾਖਲ ਕਰਨਾ, ਕੋਈ ਆਮ ਬੰਦਾ ਤਾਂ ਐਡੀ ਗੇਮ ਖੇਡ ਨਹੀਂ ਸਕਦਾ। 420 ਜਿਹੜੀ ਖੇਡੀ ਆ ਉਹਨੇ ਚਤੁਰਬੇਦੀ ਨੇ, ਨਵਨੀਤ ਚਤੁਰਬੇਦੀ, ਤੇ ਕਿਉਂਕਿ ਬਾਹਰੋਂ ਆ ਕੇ ਰਾਜ ਸਭਾ ਸੀਟ ਤੇ ਜਿਹੜਾ ਹੈਗਾ ਪੰਜਾਬ ਦੀ ਜਿਹੜੀ ਖਾਲੀ ਹੋਈ ਸੀ ਸੰਜੀਵ ਅਰੋੜਾ ਦੀ ਥਾਂ ਤੇ, ਉਹਦੀ ਥਾਂ ਤੇ ਜਿਹੜਾ ਰਜਿੰਦਰ ਗੁਪਤਾ ਉਮੀਦਵਾਰ ਬਣ ਗਏ ਸੀ, ਜਿਹੜਾ ਇੰਡਸਟਰੀਲਿਸਟ ਆ aamadmiparty ਦੇ, ਕਿਉਂਕਿ 93 94 ਵਿਧਾਇਕ ਨੇ ਉਹਨਾਂ ਦੇ ਬਣਨਾ, ਕਿਉਂਕਿ ਇੱਕ ਖਾਲੀ ਸੀਟ ਸੀਗੀ ਉਹਨਾਂ ਦੀ ਜਿਹੜੀ ਹੋ ਗਈ ਆ ਸੱਤਾਂ ਦੇ ਵਿੱਚੋਂ, ਤੇ ਉਹਦੇ ਸੱਤਾਂ ਤੇ ਉਹਦਾ ਨਾਮ ਜਿਹੜਾ ਹੈਗਾ ਉਹਨਾਂ ਨੇ ਉਮੀਦਵਾਰ ਆਪਣਾ ਬਣਾਇਆ ਸੀ ਰਜਿੰਦਰ ਗੁਪਤਾ, ਜਿਹੜੇ ਟਰਾਈਡੈਂਟ ਗਰੁੱਪ ਦੇ ਮਾਲਕ ਨੇ। ਪਰ ਇਹ ਪਿਕਚਰ ਦੇ ਵਿੱਚ ਇਹ ਨਵਨੀਤ ਚਤੁਰਵੇਦੀ ਆ ਜਾਂਦੇ ਨੇ। ਕਦੋਂ ਆਉਂਦੇ ਨੇ? ਇਕੱਲੇ ਆਉਂਦੇ ਨੇ, 10 ਐਮਐਲਏਆਂ ਦਾ ਦਾਅਵਾ ਦੇ ਕੇ ਉਹ ਨੋਮੀਨੇਸ਼ਨ ਫਿਲ ਕਰ ਦਿੰਦੇ ਨੇ ਤੇ ਪੂਰਾ ਹਾਈ ਡਰਾਮਾ ਵੀ ਕਰਦੇ ਨੇ। ਪਰ ਇੱਕ ਇਹਦੇ ਨਾਲ ਹੀ ਮੈਂ ਜਿਹੜੀ ਗੱਲ ਕਰਦਾ, ਇਹ ਬੜੀ ਤਰਾਸਦੀ ਆ, ਕਿਉਂਕਿ ਇੱਕ ਵੱਡਾ ਐਕਸੀਡੈਂਟ ਹੋ ਗਿਆ, ਸਮਝ ਲਓ ਚੰਡੀਗੜ੍ਹ ਦੇ ਵਿੱਚ, ਪੰਜਾਬ ਦੀ ਰਾਜਧਾਨੀ 'ਚ, ਕਿਉਂਕਿ ਗੁਆਂਢੀ ਸੂਬੇ ਦੇ ADGP ਜਿਹੜੇ ਹੈਗੇ ਆ, ਉਹਨਾਂ ਦੀ ਜਿਹੜੀ ਵਾਈਫ ਪੂਰਨ ਕੁਮਾਰ ਨੇ, ਉਹ ਸੁਸਾਈਡ ਕਰ ਲੈਂਦੇ ਆ। ਸਭ ਨੂੰ ਪਤਾ ਹੀ ਆ, ਇੱਕ ਦੇਸ਼ ਲਈ ਵੀ ਚਿੰਤਾ ਦੀ ਗੱਲ ਆ ਵੀ ਇੱਕ ਐਡਾ ਵੱਡਾ ਅਧਿਕਾਰੀ ਸੁਸਾਈਡ ਕਰ ਲਵੇ ਆਪਣੇ ਸੀਨੀਅਰ ਅਫਸਰ ਤੋਂ, ਵੀ ਉਹਦੇ ਖਿਲਾਫ ਜਿਹੜਾ ਹੈਗਾ, ਕਿਉਂਕਿ ਉਹ ਸਾਹਮਣੇ ਆਇਆ ਜਿਹੜਾ ਹੁਣ ਵੀ ਆਇਆ ਵੀ ਉਹਦੇ ਪਰਚਾ ਦੇ ਰਿਹਾ, ਉਹ ਮੁਕੱਦਮਾ ਦਰਜ ਕਰਨ ਲੱਗਿਆ, ਕਿਉਂਕਿ ਉਹਦੇ ਗਨਮੈਨ ਤੋਂ ਬਿਆਨ ਜਿਹੜਾ ਹੈਗਾ, ਕਹਿੰਦੇ ਰੋਹਤਕ ਦੇ ਜਿਹੜੇ ਉਹਦੇ ਗਨਮੈਨ ਫੜਿਆ, ਉਹ ਤੋਂ ਬਿਆਨ ਲਏ ਗਏ, ਉਹਦੇ ਬੇਸ ਤੇ ਉਹਦੇ ਤੇ ਵਿਰੁੱਧ ਮੁਕੱਦਮਾ ਦਰਜ ਕਰਨ ਲੱਗੇ ਸੀ, ਕਹਿੰਦੇ ਉਹਨੂੰ ਫੜਨ ਲੱਗੇ ਸੀ ਤੇ ਉਹਨੇ ਸੁਸਾਈਡ ਕਰ ਲੈਂਦਾ, ਕਿਉਂਕਿ ਉਹਦੀ ਘਰਵਾਲੀ IAS ਆ, ਜਿਹੜੀ ਪੰਜਾਬ ਦੀ ਕੁੜੀ ਆ, ਉਹਦੀ ਜਾਣੀ ਕਿ MLA Bathinda ਦੀ, ਜਿਹੜਾ ਅਨਮੋਲ ਰਤਨ ਨੇ, ਉਹਦੀ ਭੈਣ ਆ, ਉਹਦੀ ਘਰਵਾਲੀ IAS ਆ, ਜਿਹੜੀ ਕਿ ਉਸ ਸਮੇਂ ਜਦੋਂ ਸੁਸਾਈਡ ਕਰਦੇ ਨੇ ਉਹ ਜਾਪਾਨ ਦੌਰੇ ਤੇ ਗਏ ਸੀਗੇ, ਉਹ ਮੁੱਖ ਮੰਤਰੀ ਹਰਿਆਣਾ ਦੇ ਨਾਲ, ਨਾਇਬ ਸਿੰਘ ਸੈਣੀ ਦੇ ਨਾਲ, ਕਿਉਂਕਿ ਆਪਣੇ ਵਫਦ ਜਿਹੜਾ ਅਫਸਰ ਜਾਂਦੇ ਆ, ਜਿਹੜਾ ਸਰਕਾਰੀ ਦੌਰਾ ਹੁੰਦਾ ਮੁੱਖ ਮੰਤਰੀ ਦਾ, ਉਹਦੇ ਵਿੱਚ ਅਫਸਰਾਂ ਦੇ ਸਮੂਹ ਦੇ ਵਿੱਚ ਉਹ ਵੀ ਬੀਬੀ ਵੀ ਗਈ ਸੀ। ਜਿਹੜੀ ਮਨਮੀਤ, ਜਿਹੜੀ ਪੂਰਨ ਕੁਮਾਰ ਉਹਦੀ ਵਾਈਫ ਆ, IAS, ਤੇ ਉਹ ਵੀ ਗਈ ਹੋਈ ਸੀ। ਉਹ ਉਸ ਨੂੰ ਜਾਣੀ ਕਿ ਉਹਦੀ ਗੈਰ ਮੌਜੂਦਗੀ ਦੇ ਵਿੱਚ ਉਹ ਹੈ ਨਹੀਂ ਸੀ, ਸੁਸਾਈਡ ਕਰ ਲੈਂਦਾ ਵਾ। ਤੇ ਪਰ ਉਹਦੀ ਜਦੋਂ ਉਦੋਂ ਕਰਦਾ ਜਦੋਂ ਕੁੜੀ ਜਿਹੜੀ ਹੈਗੀ ਆ ਉਹਦੀ ਧੀ ਬਾਹਰ ਮਾਰਕੀਟ 'ਚ ਗਈ ਹੋਈ ਸੀ, ਤੇ ਉਸ ਸਮੇਂ ਸੁਸਾਈਡ ਕਰ ਲੈਂਦਾ ਤੇ ਔਰ ਵੱਡਾ 6-7 ਪੇਜਾਂ ਦਾ ਜਿਹੜਾ ਹੈਗਾ ਸੁਸਾਈਡ ਨੋਟ ਲਿਖ ਦਿੰਦਾ।
ਹਰਿਆਣਾ ਦੇ DGP ਦਾ ਕਾਫੀ ਜ਼ਿਕਰ ਕੀਤਾ ਜਾਂਦਾ ਉਸ ਦੇ ਵਿੱਚ।
ਉਹਦਾ ਨਾਮ ਲਿਖ ਕੇ ਵੀ ਮੈਨੂੰ ਜਿਹੜਾ ਹੈਗਾ ਮੈਂ ਪਰੇਸ਼ਾਨ ਆ, ਜਿਹੜਾ ਕਮਿਸ਼ਨ ਆ ਉਹਨੂੰ ਪਹਿਲਾਂ ਵੀ ਉਹਨੇ ਜਿਹੜੀਆਂ ਹਾਈ ਕੋਰਟ ਵਗੈਰਾ ਅਦਾਲਤਾਂ ਦੇ ਵਿੱਚ ਉਹਨਾਂ ਦੇ ਖਿਲਾਫ ਪਟੀਸ਼ਨਾਂ ਦਾਇਰ ਕੀਤੀਆਂ ਸੀ। ਕਿਉਂਕਿ ਇਹ ਠੀਕ ਹੈ, ਅਫਸਰਸ਼ਾਹੀ ਦੇ ਵਿੱਚ ਲੌਬੀ ਹੁੰਦੀ ਆ, ਲੌਬੀ ਹੁੰਦੀ ਆ, ਪਰ ਇਸ ਤਰ੍ਹਾਂ ਦੇ ਅਜਿਹਾ ਪਹਿਲਾ ਕੇਸ ਆ ਵੀ ਜੇ ਇੱਕ ਬੜਾ ਸਵਾਲ ਖੜ੍ਹਾ ਹੁੰਦਾ ਡੈਮੋਕ੍ਰੇਸੀ ਤੇ ਵੀ, ਕਿਉਂਕਿ ਜੇ ਇੱਕ ਦੇਖੋ ADGP IPS ਆ, ਉਹਦੇ ਘਰ ਵਾਲੀ IAS ਆ, ਜੇ ਉਹਨਾਂ ਦੀ ਨਹੀਂ ਕੋਈ ਸੁਣੀ ਜਾਂਦੀ ਤਾਂ ਆਮ ਬੰਦੇ ਦਾ ਕੀ ਹੋਏਗਾ? ਜੇ ਉਹਨਾਂ ਨਾਲ ਧੱਕਾ ਹੋ ਰਿਹਾ, ਮੀਨਜ਼ ਜੇ ਉਹ ਬੰਦਾ ਉਹਦੀ ਸੁਣੀ ਨਹੀਂ ਗਈ ਤੇ ਉਹ ਸੁਸਾਈਡ ਕਰ ਗਿਆ ਤਾਂ ਉਹਦਾ ਕੀ ਬਣੂਗਾ? ਆਮ ਲੋਕਾਂ ਦਾ ਕੀ ਬਣੂਗਾ? ਇਹ ਬੜਾ ਸਵਾਲ ਖੜ੍ਹਾ ਹੁੰਦਾ ਭਾਗਿਆ ਸ਼੍ਰੀ। ਹੁਣ ਜਿਹੜੀ ਆਪਾਂ Chaturvedi ਤੇ ਵੀ ਆਉਣੇ ਆ, ਮੈਨੂੰ ਪਤਾ ਆਪਾਂ Chaturvedi ਤੇ ਜਿਹੜਾ ਹੈਗਾ ਸ਼ੁਰੂ ਕੀਤਾ ਸੀਗਾ, ਪਰ ਇਹ ਜ਼ਰੂਰੀ ਆ ਟੱਚ ਕਰਨਾ, ਕਿਉਂਕਿ ਇਹਦਾ ਜਿਹੜਾ ਫਿਰ ਬਾਅਦ ਦੇ ਵਿੱਚ ਇਹਦੀ ਜਿਹੜੀ ਕੰਪੇਨ ਆ, ਆਮ ਤੌਰ ਤੇ ਕਈਆਂ ਦੇ ਲੋਕਾਂ ਦੀਆਂ ਜਿਹੜੀਆਂ ਹੈਗੀਆਂ ਉੱਪਰ ਦੀ ਲੰਘ ਜਾਂਦੀਆਂ ਗੱਲਾਂ। ਮੈਂ ਬਹੁਤ ਸਾਰੇ ਸੂਝਵਾਨਾਂ ਨੂੰ ਪਤਾ ਵਾ ਵੀ ਜਦੋਂ ਵੀ ਕੋਈ ਕੰਪੇਨ, ਕੋਈ ਮੁੱਦਾ ਡਾਇਵਰਟ ਕਰਨਾ ਹੋਵੇ ਤਾਂ ਉਦੋਂ ਕੋਈ ਨਾ ਕੋਈ ਜਿਹੜਾ ਹੈਗਾ ਅਜਿਹਾ ਘਟਨਾਕ੍ਰਮ ਹੁੰਦਾ ਵਾ।
ਜੀ ਬਿਲਕੁਲ
ਤਾਂ Chaturvedi ਆ ਗਿਆ। Chaturvedi ਦੀ ਜਦੋਂ ਪੜਤਾਲ ਹੋਈ, ਆਪਾਂ ਉੱਥੇ ਫਿਰ ਮੈਂ ਗੱਲ ਕਰਦਾ ਵਾਂ, ਕਿਉਂਕਿ ਇਹ ਬਾਈ ਪੂਰਨ ਸਿੰਘ ADGP ਵਾਲੀ ਗੱਲ ਵੀ ਨਾਲ ਰਹੂਗੀ, ਕਿਉਂਕਿ ਇਹ ਜ਼ਰੂਰੀ ਆ ਇਹਦੇ ਨਾਲ ਜੋੜਨਾ। ਤੇ ਉਹਦਾ ਅੱਗੇ ਉਹਦਾ ਕੀ ਜਿਹੜਾ ਹੈਗਾ ਘਟਨਾਕ੍ਰਮ ਹੋਰ ਵਾਪਰ ਗਿਆ, ਉਹ ਵੀ ਆਪਾਂ ਗੱਲ ਕਰਾਂਗੇ। ਇਹਦੇ ਵਿੱਚ ਭਾਗਿਆ ਸ਼੍ਰੀ, ਜਿਹੜਾ ਨਵਨੀਤ Chaturvedi ਆ, ਉਹਦੇ ਜਿਹੜੇ 10 ਨੋਮੀਨੇਸ਼ਨ ਦੇ ਨਾਲ MLA ਦੇ, aamadmiparty ਦੇ ਵਿਧਾਇਕਾਂ ਦੀ ਸਹਿਮਤੀ ਦੇ ਫਾਰਮ ਦਸਤਖਤ ਕੀਤੇ ਗਏ ਸੀ ਫਾਰਮ ਤੇ। ਤੇ ਜਦੋਂ ਪੜਤਾਲ ਹੋਈ ਨੋਮੀਨੇਸ਼ਨ ਪੇਪਰਾਂ ਦੀ, ਵਿਧਾਨ ਸਭਾ ਦੇ ਸੈਕਟਰੀ ਦੀ ਅਗਵਾਈ ਦੇ ਵਿੱਚ ਉਹ ਪੜਤਾਲ ਹੋਣੀ ਸੀਗੀ। ਤੇ ਜਦੋਂ ਪੜਤਾਲ ਹੋਈ ਤਾਂ ਪੜਤਾਲ ਦੇ ਵਿੱਚ ਉਹਨਾਂ ਤੋਂ ਉੱਥੇ ਜਿਹੜੇ ਬਿਆਨ MLA ਨੇ ਆ ਕੇ ਬਿਆਨ ਦਿੱਤੇ ਵੀ ਸਾਡੇ ਤਾਂ ਸਾਈਨ ਹੀ ਨਹੀਂ ਗੇ, ਦਸਤਖਤ ਹੀ ਨਹੀਂ, ਵੀ ਇਹ ਜਾਅਲੀ ਆ। ਈਵਨ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਨੇ ਉਹਦੇ ਵੀ ਦਸਤਖਤ ਸੀ। ਔਰ ਉਹਨੇ ਵੀ ਆਪਣਾ, ਭਾਵੇਂ ਕਿ ਉਹਦਾ ਸਰਕਾਰ ਦੇ ਨਾਲ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦੇ ਨਾਲ ਕੋਈ ਬਹੁਤਾ ਵਧੀਆ ਰਿਲੇਸ਼ਨ ਨਹੀਂ ਹੈਗਾ, ਕਿਉਂਕਿ ਸਰਕਾਰ ਤੇ ਟਿੱਪਣੀਆਂ ਕਰਦੇ ਰਹਿੰਦੇ ਨੇ, ਪਰ ਉਹ ਹੈ ਸਰਕਾਰ ਦੇ MLA ਆ aamadmiparty ਦੇ। ਉਹਨੇ ਵੀ ਆਪਣੀ ਚਿੱਠੀ ਜਾਰੀ ਕਰਕੇ ਕਿਹਾ ਵੀ ਮੇਰੇ ਦਸਤਖਤ ਨਹੀਂ ਹੈਗੇ, ਵੀ ਮੈਂ ਕਿਸੇ ਨੂੰ ਸਪੋਰਟ ਨਹੀਂ ਕੀਤੀ ਅਜਿਹੇ ਬੰਦੇ ਨੂੰ। ਤੇ ਔਰ ਵੀ ਜਦੋਂ ਹੁਣ ਉਹ ਇਸ ਤਰ੍ਹਾਂ ਦੇ ਬਣ ਗਏ ਤੇ ਉਹਦੇ ਖਿਲਾਫ ਫਿਰ ਵੱਖ-ਵੱਖ ਥਾਣਿਆਂ ਦੇ ਵਿੱਚ ਜਿੱਥੋਂ ਜਿੱਥੋਂ ਦੇ ਐਮਐਲਏ ਸੀ, ਮੁਕੱਦਮਾ ਦਰਜ ਹੋਇਆ ਨਵਨੀਤ ਚਤੁਰਬੇਦੀ ਦੇ ਖਿਲਾਫ। ਤਾਂ ਜਿਉਂ ਹੀ ਉਹਨੂੰ ਪੁਲਿਸ ਪਹੁੰਚੀ ਗ੍ਰਿਫਤਾਰ ਕਰਨ ਲਈ, ਜਿੱਥੇ ਜਿੱਥੇ ਪਰਚੇ ਹੋਏ ਸੀ ਉੱਥੋਂ ਦੇ ਥਾਣਿਆਂ ਦੇ ਆਟੋਮੈਟਿਕਲੀ ਆ ਉਹਨਾਂ ਦੀ ਬਣ ਜਾਂਦੀ ਆ ਵੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਆ ਗਏ ਨੇ। ਪਰ ਇਹ ਵੀ ਇੱਕ ਤਰਾਸਦੀ ਆ ਵੀ ਛੋਟੇ ਮੋਟੇ ਜਿਹੜੇ ਹੋਰ ਵੀ ਬਹੁਤ ਸਾਰੇ ਕੇਸ ਆ, ਉਹ ਅਣਸੁਲਝੇ ਹੁੰਦੇ ਨੇ। ਪੁਲਿਸ ਨੇ ਸਾਰੀ ਤਾਕਤ ਉਹਨੂੰ ਗ੍ਰਿਫਤਾਰ ਕਰਨ ਦੇ ਲਈ ਚੰਡੀਗੜ੍ਹ ਪਹੁੰਚ ਜਾਂਦੀ ਆ। ਚੰਡੀਗੜ੍ਹ ਜਿੱਥੇ ਕਿ ਜਲੂਸ ਨਿਕਲਦਾ ਸਾਡੀ ਪੁਲਿਸ ਦਾ, ਚਾਹੇ ਚੰਡੀਗੜ੍ਹ ਪੁਲਿਸ ਆ, ਚਾਹੇ ਤਾਂ ਸੁਰੱਖਿਆ ਵਾਸਤੇ ਨਾ ਏਜੰਸੀ ਇਹ ਸਾਡੀ, ਚਾਹੇ ਪੰਜਾਬ ਪੁਲਿਸ ਆ, ਇਹ ਨਿਕਲਦੀ ਆ, ਪੂਰੇ ਆਪਸ ਵਿੱਚ ਲੇਕ ਦੇ ਕੋਲੇ ਭਿੜਦੇ ਆ। ਆਮ ਉਹਦੀ ਵੀਡੀਓ ਵੀ ਅਸੀਂ ਤੁਹਾਨੂੰ ਦਿਖਾ ਦਿੰਨੇ ਆ ਉਹਦੇ ਵਿੱਚ, ਕਿਉਂਕਿ ਐਸਐਸਪੀ ਵੀ ਮੌਕੇ ਤੇ ਮੌਜੂਦ ਆ, ਚੰਡੀਗੜ੍ਹ ਦੀ ਪਹੁੰਚ ਜਾਂਦੀ ਹੈ ਜਿਹੜੀ ਕਿ ਪੰਜਾਬ ਕੇਡਰ ਦੀ ਆ, ਤੇ ਔਰ ਐਸਪੀ ਰੋਪੜ ਦੇ ਨਾਲ ਉਹਨੂੰ ਬਕਾਇਦਾ ਤੌਰ ਤੇ ਐਸਐਚਓ ਘੂਰ ਦਾ, ਐਸਐਚਓ ਜਗਵਿੰਦਰ ਪਟਿਆਲ ਨੇ ਜਿਹੜੇ, ਨਰਿੰਦਰ ਪਟਿਆਲ ਜਿਹੜੇ ਚੰਡੀਗੜ੍ਹ ਦੇ ਨੇ, ਥਾਣਾ ਸੈਕਟਰ 3 ਦੇ ਐਸਐਚਓ ਨੇ, ਉਹ ਘੂਰਦੇ ਨੇ। ਤੇ ਔਰ ਉਹਨੂੰ ਕਹਿੰਦੇ ਵੀ ਕਿਵੇਂ ਤੁਸੀਂ ਫੜ ਦੋਗੇ, ਅਸੀਂ ਤਾਂ ਇਹਨੂੰ ਸਿਕਿਉਰਿਟੀ ਦਿੱਤੀ ਹੋਈ ਆ। ਉਹ ਖੁਦ ਗੱਡੀ ਚਲਾ ਰਿਹਾ ਨਵਨੀਤ ਚਤੁਰਵੇਦੀ ਦੀ, ਕਿਉਂਕਿ ਉਹਨੂੰ ਸੁਰੱਖਿਆ ਦਾ ਪ੍ਰਬੰਧ ਕਰ ਦਿੱਤਾ ਜਾਂਦਾ। ਭਾਗਿਆਸ਼੍ਰੀ, ਉਹਨੂੰ ਸਾਰੀ ਰਾਤ ਲਗਭਗ 11 ਵਜੇ ਤੱਕ ਜਿਹੜੇ ਹੈਗੇ ਆ ਪੰਜਾਬ ਪੁਲਿਸ ਥਾਣੇ ਦਾ ਘੇਰਾਬੰਦੀ ਕਰਕੇ ਖੜੀ ਰਹੀ 3 ਸੈਕਟਰ ਦੇ, ਵੀ ਕਦੋਂ ਬਾਹਰ ਨਿਕਲੇਗਾ, ਕਿਉਂਕਿ ਉਹ ਬਕਾਇਦਾ ਤੌਰ ਤੇ ਉਹਨੂੰ ਅੰਦਰ ਹੀ ਰੱਖਿਆ ਉਹਨਾਂ ਨੇ, ਅੰਦਰ ਹੀ ਰੱਖਿਆ। ਦੂਜੇ ਪਾਸੇ ਅਦਾਲਤ ਦਾ ਦਰਵਾਜ਼ਾ ਖੜਕਾਤਾ ਪੁਲਿਸ ਨੇ। ਜਦੋਂ ਅਦਾਲਤ ਦਾ ਦਰਵਾਜ਼ਾ ਖੜਕਾਇਆ, ਜਦੋਂ ਤੱਕ ਸਵੇਰ ਹੋਣੀ ਸੀ, ਤੇ ਉਧਰੋਂ ਨਵਨੀਤ ਚਤੁਰਵੇਦੀ ਨੇ ਆਪਣਾ ਵਕੀਲ ਭੇਜਤਾ ਹਾਈ ਕੋਰਟ ਵਿੱਚ। ਉਸ ਤੋਂ ਪਹਿਲਾਂ ਜਿਹੜਾ ਹੈਗਾ ਲੋਕਲ ਅਦਾਲਤ ਆ ਜਿਹੜੀ ਰੋਪੜ ਦੀ ਆ, ਉਹਨੇ ਗ੍ਰਿਫਤਾਰੀ ਵਾਰੰਟ ਜਾਰੀ ਕਰਤੇ ਉਹਦੇ ਨਵਨੀਤ ਚਤੁਰਵੇਦੀ ਦੇ, ਔਰ ਨਾਲ ਨੋਟਿਸ ਕੱਢ ਦਿੱਤਾ ਚੰਡੀਗੜ੍ਹ ਦੇ ਜਿਹੜੇ ਉਸ ਥਾਣੇ ਦੇ ਐਸਐਚਓ ਨੂੰ ਵੀ ਤੁਰੰਤ ਜਿਹੜਾ ਹੈਗਾ ਇਹਨਾਂ ਨੂੰ ਸਪੁਰਦ ਕਰੋ ਇਹਨੂੰ ਸਪੁਰਦ ਕਰੋ, ਇਹ ਫਲਾਣੇ ਥਾਣਿਆਂ ਦੇ ਜਿਹੜੇ ਹੈਗਾ ਮੁਜਰਮ ਹੈ, ਇਹਨੂੰ ਸਪੁਰਦ ਕਰੋ ਕਿਉਂਕਿ ਇਹਨੇ ਜਾਲਸਾਜ਼ੀ ਕੀਤੀ ਆ, ਤੇ ਨਾਲ ਹੀ ਔਰ ਇਹਨੂੰ ਰਿਪੋਰਟ ਦਿਓ ਤੁਰੰਤ ਸਾਰੀ ਜਿਹੜੀ ਹੈਗੀ ਆ ਕੋਰਟ ਨੂੰ।
ਜੀ, ਜੀ,
ਹੁਣ ਐਸਐਚਓ ਜਿਹੜੇ ਹੈਗੇ ਆ 3 ਸੈਕਟਰ ਚੰਡੀਗੜ੍ਹ ਸਾਰੀ ਰਿਪੋਰਟ ਦੇਵੇਗਾ ਤੇ ਔਰ ਨਾਲ ਹੈਗਾ ਉਹਨਾਂ ਨੂੰ ਸਪੁਰਦ ਕਰਨਾ ਪਿਆ, ਜਿਸ ਕਰਕੇ ਰਾਤ 8 ਵਜੇ ਸਪੁਰਦ ਕੀਤਾ ਤਾਂ ਇਹਨਾਂ ਨੇ ਗ੍ਰਿਫਤਾਰੀ ਪਾਈ ਰੋਪੜ ਪੁਲਿਸ ਨੇ। ਤਾਂ ਉਹਨੂੰ ਹੁਣ ਜਿਹੜਾ ਹੈਗਾ ਅਦਾਲਤ ਦੇ ਵਿੱਚ ਪੇਸ਼ ਕਰਕੇ ਰੋਪੜ ਦੀ ਚ ਉਹਦਾ ਰਿਮਾਂਡ ਲਿਆ ਜਾਏਗਾ। ਹੁਣ ਜਿੱਥੇ ਜਿੱਥੇ ਮੁਕੱਦਮੇ ਦਰਜ ਹੋਏ ਨੇ, ਜਿਹੜੇ ਜਿਹੜੇ ਐਮਐਲਏ ਦੀਆਂ ਸ਼ਿਕਾਇਤਾਂ ਤੇ ਜਿਹੜੇ ਜਿਹੜੇ ਥਾਣੇ 'ਚ ਮੁਕੱਦਮੇ ਦਰਜ ਹੋਏ ਨੇ, ਫਿਰ ਉਸ ਤੋਂ ਬਾਅਦ ਜਦੋਂ ਇੱਧਰਲਾ ਰਿਮਾਂਡ ਖਤਮ ਹੋ ਗਿਆ, ਪਹਿਲਾਂ ਰਿਮਾਂਡ ਲੈਣਗੇ, ਫਿਰ ਉਹ ਜਿਹਦੀ ਪ੍ਰੋਡਕਸ਼ਨ ਵਾਰੰਟਾਂ ਤੇ ਅਗਲੀ ਪੁਲਿਸ ਲੈ ਜਾਏਗੀ ਉਹਨੂੰ ਸਪੁਰਦਗੀ ਤੇ ਅਦਾਲਤ 'ਚੋਂ ਵੀ ਸਾਡੇ ਕੋਲ ਵੀ ਮਾਮਲਾ ਦਰਜ ਆ। ਜਾਣੀ ਕਿ 10-15 ਦਿਨ ਜਿਹੜਾ ਹੈਗਾ ਪੰਜਾਬ ਦੀਆਂ ਰੋਟੀਆਂ ਚਤੁਰਵੇਦੀ ਖਾਏਗਾ, ਕਿਉਂਕਿ ਪੰਜਾਬ ਦੇ ਥਾਣਿਆਂ ਦੀਆਂ ਰੋਟੀਆਂ ਖਾਏਗਾ, ਕਿਉਂਕਿ ਉਹਨਾਂ ਨੂੰ ਅਦਾਲਤਾਂ ਨੂੰ ਸਪੁਰਦਗੀ ਦੇਣੀ ਪੈਣੀ ਹੈ ਜਿੱਥੇ ਜਿੱਥੇ ਪਰਚੇ ਹੋਏ ਨੇ। ਤੇ ਇਹ ਜਿਹੜਾ ਹੈਗਾ ਉਸਨੇ ਚਤਰਪੁਣਾ ਕੀਤਾ, ਪਰ ਇਹ ਚਤਰਪੁਣਾ ਕਿਉਂ ਕੀਤਾ, ਇਹਦੇ ਪਿੱਛੇ ਬਹੁਤ ਜਿੰਦੀ ਤਰ੍ਹਾਂ ਤਰ੍ਹਾਂ ਦੀਆਂ ਜਿਹੜੇ ਸਿਆਸੀ ਮਾਹਰ ਆ ਉਹ ਇਹੀ ਕਹਿੰਦੇ ਆ। ਬਾਈ ਪੂਰਨ ਸਿੰਘ ਜਿਹੜਾ ਵੱਡਾ ਮਸਲਾ ਹੋ ਗਿਆ ਸੀ, ਉਹ ਸ਼ਡਿਊਲ ਕਾਸਟ ਸੀਗਾ, ਕਿਉਂਕਿ ਰਾਹੁਲ ਗਾਂਧੀ ਵੀ ਪਹੁੰਚ ਗਏ ਸੀ ਔਰ ਉਧਰੋਂ aamadmiparty ਨੇ ਜਿਹੜਾ ਹੈਗਾ MLA ਤਾਂ ਉੱਥੇ ਉਹਨਾਂ ਦੇ ਅਨਮੋਲ ਰਤਨ ਬੈਠੇ ਬੈਠੇ ਆ, ਕਿਉਂਕਿ ਉਹਨਾਂ ਦਾ ਜੀਜਾ ਸੀਗਾ। ਤੇ ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲ ਕੀਤੀ ਔਰ ਹਰਪਾਲ ਚੀਮੇ ਹੋਣੀ ਜਿਹੜੇ ਜਾਂਦੇ ਰਹੇ ਉਹਨਾਂ ਦੇ ਘਰ ਗਏ ਨੇ। ਉਸ ਤੋਂ ਜਾਣੀ ਕਿ ਮੁੱਖ ਮੰਤਰੀ ਹਰਿਆਣਾ ਨਹੀਂ ਪਹੁੰਚੇ ਉੱਥੇ, ਜਾਣੀ ਕਿ ਰਾਹੁਲ ਗਾਂਧੀ ਵੀ ਪਹੁੰਚ ਗਏ, ਜਿਸ ਕਰਕੇ ਜਿਸ ਤੋਂ ਬਾਅਦ ਜਿਹੜੇ DGP ਨੂੰ ਹਟਾਇਆ ਨਹੀਂ ਉਹਨਾਂ ਨੇ, ਹਰਿਆਣਾ ਪੁਲਿਸ ਨੇ ਹਟਾਇਆ ਨਹੀਂ, ਉਹਨੂੰ ਛੁੱਟੀ ਤੇ ਭੇਜਤਾ। ਇੱਕ ਮੁਕੱਦਮਾ ਦਰਜ ਕੀਤਾ ਜਿਹਦੇ ਵਿੱਚ DGP ਨਹੀਂ ਹੈਗਾ, ਉਹਦਾ ਨਾਮ ਕੱਢ ਦਿੱਤਾ। ਔਰ SP Rohtak ਜਿਹੜਾ ਹੈਗਾ ਉਸ ਸਮੇਂ ਦੇ ਤੇ ਜਿਹਨੇ ਉਹਦਾ ਨਾਮ ਜਿਹੜਾ ਹੈਗਾ ਉੱਥੇ FIR ਦਰਜ ਕਹਿੰਦੇ ਕੀਤੀ ਸੀ ਰੋਹਤਕ ਦੀ, ਉਹਦਾ ਬਕਾਇਦਾ 5-7 ਹੋਰ ਨਾਮ ਪਾਏ ਨੇ। ਪਰ DGP ਨੂੰ ਕਲੀਨ ਚਿੱਟ ਦਿਵਾਉਣ ਲਈ ਇੱਕ ਹੋਰ ਨਵਾਂ ਘਟਨਾਕ੍ਰਮ ਹੋਇਆ ਭਾਗਿਆਸ਼੍ਰੀ। ਇੱਕ ਥਾਣੇਦਾਰ ਨੇ, ਹਰਿਆਣਾ ਪੁਲਿਸ ਦੇ ਥਾਣੇਦਾਰ ਨੇ ਆਪਣੇ ਆਪ ਨੂੰ ਸੁਸਾਈਡ ਨੋਟ ਲਿਖ ਕੇ 5-6 ਪੇਜਾਂ ਦਾ, ਉਹਨੇ ਵਿੱਚ ਸੁਸਾਈਡ ਨੋਟ ਦੇ ਵਿੱਚ ਇਹ ਲਿਖਤਾ, 3 ਪੇਜਾਂ ਦਾ, ਉਹਨੇ ਇਹ ਲਿਖਤਾ ਵੀ ਮੈਂ ਬਾਈ ਪੂਰਨ ਕੁਮਾਰ ਜਿਹੜੇ ਹੈਗੇ ਆ ADGP, ਇਹਦੇ ਕਰਕੇ ਮੈਂ ਸੁਸਾਈਡ ਕਰ ਰਿਹਾ
ਜੀ। ਜਾਣੀ ਕਿ ਉਹਨੇ ਉਲਟਾ ਮਤਲਬ ਜੀ ਕਹਿ ਸਕਦੇ ਹਾਂ ਵੀ ਇਹ ਮਾਮਲਾ ਹੋਰ ਗੁੰਝਲਦਾਰ ਹੋਈ ਜਾ ਰਿਹਾ।
ਹਾਂ, ਗੁੰਝਲਦਾਰ ਨਹੀਂ, ਇਸ ਹਰਪਾਲ ਚੀਮੇ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ, ਕਿਉਂਕਿ ਦਲਿਤ ਲੀਡਰ ਨੇ ਪੰਜਾਬ ਦੇ ਜਿਹੜੇ ਕੈਬਨਿਟ ਮੰਤਰੀ ਆ, ਖਜ਼ਾਨਾ ਮੰਤਰੀ ਹਰਪਾਲ ਚੀਮਾ, ਉਹਦੀ ਅਗਵਾਈ ਦੇ ਵਿੱਚ ਜਿਹੜੇ ਦਲਿਤ MLA ਉਹ ਮਿਲੇ ਗਵਰਨਰ ਨੂੰ। ਉਹਨਾਂ ਨੇ ਮਿਲ ਕੇ ਮੰਗ ਰੱਖੀ ਵੀ ਇਹਦੀ ਏਜੰਸੀ ਤੋਂ, ਵੱਡੀ ਤੋਂ, ਨਿਰਪੱਖ ਜਾਂਚ ਏਜੰਸੀ ਤੋਂ ਕਰਾਈ ਜਾਵੇ ਵੀ ਇਹ ਕੋਈ ਸਕ੍ਰਿਪਟਡ ਹੈ ਵੀ ਉਹ ਬੰਦਾ ਬਲੀ ਦੇ ਰਿਹਾ ਆਪਣੀ, ਉਹਨੂੰ ਬਚਾਉਣ ਲਈ, DGP ਨੂੰ, ਹਰਿਆਣੇ ਦੇ DGP ਨੂੰ ਬਚਾਉਣ ਲਈ, ਕਿਉਂਕਿ ਉਹਨੇ ਇਸ ਢੰਗ ਦੇ ਨਾਲ ਜਿਹੜੀ ਆਪਣੇ ਸੁਸਾਈਡ ਨੋਟ ਲਿਖਿਆ ਵਾ, ਵੀਡੀਓ ਵੀ ਲਿਖਿਆ ਵਾ, ਵੀਡੀਓ ਵੀ ਸਾਂਝੀ ਕੀਤੀ ਆ ਵੀ ਜਿਹੜੇ ਬਾਈ ਪੂਰਨ ਕੁਮਾਰ ਆ ਉਹਨੂੰ ਮੈਂ ਜਿਹੜਾ ਹੈਗਾ ਪੈਸੇ ਦਿੱਤੇ ਆ, ਮੈਥੋਂ ਕਰਪਸ਼ਨ ਮੰਗਦਾ ਸੀਗਾ, ਫਿਰ ਮੈਂ ਉਹਨੂੰ ਦਿੱਤੇ ਵੇ, ਉਹਨੇ ਆਪਣੀ ਡਿੱਗੀ ਦੇ ਵਿੱਚੋਂ, ਗੱਡੀ ਦੇ ਵਿੱਚੋਂ ਕੱਢ ਕੇ ਆਪਣੀ ਕੁੜੀ ਨੂੰ ਫੜਾਈ, ਫਿਰ ਘਰ ਵਾਲੀ ਦਾ ਨਾਮ ਵੀ ਲਿਖਾਤਾ ਉਹਨੇ, ਕੁੜੀ ਦਾ ਨਾਮ ਵੀ ਵਿੱਚ ਲੈਤਾ।
ਵੀਡੀਓ ਵੀ ਸਾਂਝੀ ਕੀਤੀ,
ਜਾਣੀ ਕਿ ਉਹ ਜਿਹੜੇ ਮੌਕੇ ਦੇ ਉਹ ਸੀਗੇ ਜਿਹਨਾਂ ਵੱਲੋਂ FIR ਦਰਜ ਆ, ਕੁੜੀ ਵੱਲੋਂ ਦਰਜ ਹੈਗੀ ਆ, ਉਹ ਵੀ ਵਿੱਚ ਲਿਖਾਤੀ, ਜਾਣੀ ਕਿ ਬਿਆਨਾਂ ਦੇ ਵਿੱਚ ਆ ਜਾਵੇ।
ਵੀ FIR ਉਹਨਾਂ ਦੇ ਵਿਰੁੱਧ ਵੀ ਹੋ ਜਾਵੇ ਸੁਸਾਈਡ ਦੀ।
ਕਹਿ ਸਕਦੇ ਹਾਂ ਸੋਚੀ ਸਮਝੀ ਸਾਜ਼ਿਸ਼।
ਸੋਚੀ ਸਮਝੀ। ਦੇਖੋ ਜੀ, ਪਹਿਲੀ ਨਜ਼ਰੇ ਹੀ ਸਭ ਕੁਝ ਆ ਰਿਹਾ। ਕਿਉਂ ਪਹਿਲੀ ਨਜ਼ਰੀ ਸਭ ਕੁਝ ਸਾਹਮਣੇ ਆ ਰਿਹਾ ਵੀ ਉਹਨੂੰ ਬਚਾਉਣ ਲਈ, ਕਿਉਂਕਿ DGP ਨੂੰ ਹੁਣ ਕਲੀਨ ਚਿੱਟ ਮਿਲ ਜਾਏਗੀ ਅਦਾਲਤਾਂ ਦੇ ਪ੍ਰਕਿਰਿਆ ਦੇ ਵਿੱਚੋਂ, ਜਾਣੀ ਕਿ ਜਿਸ ਢੰਗ ਨਾਲ ਸਕ੍ਰਿਪਟਿੰਗ ਹੋਈ ਹੈ। ਪਰ ਕਿਉਂਕਿ ਹਰਪਾਲ ਚੀਮਾ ਹੁਣੀ ਵੀ ਇਸੇ ਕਰਕੇ ਉਹਨਾਂ ਨੂੰ ਮਿਲੇ ਵੀ ਉਹਨੇ ਕਿਹਾ ਵੀ ਇਹ ਜਦੋਂ ਅਸੀਂ, ਉਹਨੇ ਸੁਸਾਈਡ ਨੋਟ ਦੇ ਵਿੱਚ ਇਹ ਵੀ ਲਿਖਿਆ ਵੀ ਇਹ ਉਸ ਸਮੇਂ ਸਾਨੂੰ SC ਜਿਹੜਾ ਹੋਣ ਦਾ ਸਹਾਰਾ ਲੈ ਲੈਂਦਾ ਸੀ ਔਰ ਜਦੋਂ ਇਹਦੇ ਖਿਲਾਫ ਕੋਈ ਐਕਸ਼ਨ ਲੈਂਦਾ ਸੀ, ਇਸ ਕਰਕੇ ਮੈਨੂੰ ਬੜਾ ਮੈਂ ਪਰੇਸ਼ਾਨ ਕਰਕੇ ਇਹਦੇ ਘਰੋਂ ਪੱਖੋਂ ਮੈਂ ਸੁਸਾਈਡ ਕਰ ਰਿਹਾ। ਬਈ ਉਹ ਤਾਂ ਮਰ ਗਿਆ ਹੋਇਆ, ਉਹਨੂੰ ਮਰੇ ਨੂੰ ਤਾਂ ਇੱਕ ਹਫ਼ਤਾ ਹੋ ਗਿਆ, ਤੂੰ ਅੱਜ ਸੁਸਾਈਡ ਕਰ ਰਿਹਾ।
ਹੂੰ ਹੂੰ ਜੀ
ਇਹਦੇ ਵਿੱਚ ਸਾਫ਼ ਆ ਵੀ ਕਿਉਂਕਿ DGP Haryana ਨੂੰ ਬਚਾਉਣ ਦੇ ਲਈ ਆਪਣੇ ਆਪ ਨੂੰ ਕਿਸੇ ਨੇ ਉਹਨੇ ਬਲੀ ਦਿੱਤੀ ਤੇ ਭਾਵੇਂ ਕਿ
ਜਦੋਂ ਸੁਸਾਈਡ ਕੀਤਾ ਸੀਗਾ, ਉਸ ਤੋਂ ਅਗਲੇ ਦਿਨ ਵੀ ਬੋਲ ਸਕਦਾ ਸੀਗਾ। ਜਦੋਂ ਹਰਿਆਣਾ DGP ਦੀ ਛੁੱਟੀ ਕੀਤੀ, ਉਸ ਤੋਂ ਬਾਅਦ ਹੀ ਕਿਉਂ ਬੋਲਿਆ?
ਹਾਂ, ਕਿਉਂਕਿ ਉਹਦੇ ਨਾਲ ਪਰਚਾ ਜਿਹੜਾ ਹਾਈ ਕੋਰਟ ਤੋਂ ਵੱਲੋਂ ਤੁਰੰਤ ਹੋ ਜਾਣਾ ਸੀ। ਹੁਣ ਇਹ ਆ ਵੀ ਉਹ ਮਿਕਸ ਜਿਹੜਾ ਹੈਗਾ ਕ੍ਰਾਸ ਬਣ ਜਾਏਗਾ ਵੀ ਇਹਦੀ ਜਿਹੜੀਆਂ, ਪਰ ਜੇ ਉਹਨਾਂ ਨੇ ਇਹੀ ਕਿਹਾ, ਗਵਰਨਰ ਨੂੰ ਜਿਹੜਾ ਮਿਲਿਆ, ਵਫਦ ਮਿਲਿਆ, ਵੀ ਇਹਦੇ ਵਿੱਚ ਵੀ ਇਹਨੂੰ ਤੁਸੀਂ ਜਿਹੜਾ ਹੈਗਾ ਜਾਂਚ ਕਰਾਈ ਜਾਵੇ ਵੀ ਇਹ ਸਕ੍ਰਿਪਟਡ ਹੈ, ਜਿਹੜੀ ਜੋ ਵੀ ਸਟੋਰੀ ਬਣਾ ਕੇ ਸੁਸਾਈਡ ਹੋਇਆ। ਪਰ ਉਹਦੇ ਵਿੱਚ ਹੁਣ ਸਾਫ਼ ਹੋ ਗਿਆ। ਦੇਖੋ, ਹਰਿਆਣਾ ਦੇ ਮੁੱਖ ਮੰਤਰੀ ਤੁਰੰਤ ਪਹੁੰਚ ਗਏ, ਜਿਹੜੇ ਨਾਇਬ ਸਿੰਘ ਸੈਣੀ ਆ, ਉਹ ਥਾਣੇਦਾਰ ਦੇ ਘਰ ਪਹੁੰਚ ਗਏ ਔਰ ਉਹਨਾਂ ਨੇ ਇਹੀ ਕੀਤਾ, ਕਹਿੰਦੇ ਅਸੀਂ ਵੀ ਸੰਸਕਾਰ ਨਹੀਂ ਕਰਨਾ, ਵੀ ਕਾਰਵਾਈ ਕਰੋ, ਅਸੀਂ ਸੰਸਕਾਰ ਨਹੀਂ ਕਰਨਾ। ਉਹਨੇ ਜਾ ਕੇ ਵੀ ਅਨਾਉਂਸ ਕੀਤਾ ਵੀ ਉਹਦੇ ਇੱਕ ਪਰਿਵਾਰ ਦੇ ਮੈਂਬਰ ਨੂੰ ਸਰਕਾਰੀ ਨੌਕਰੀ ਦੇ ਦਿੱਤੀ ਜਾਊਗੀ। ਦੇਖੋ, ਬੰਦਾ ਜਿਹੜਾ ਸੁਸਾਈਡ ਕਰਦਾ ਵਾ, ਸੁਸਾਈਡ ਲਈ ਨਾ ਤਾਂ ਇੰਸ਼ੋਰੈਂਸ ਮਿਲ ਸਕਦੀ ਆ, ਨਾ ਹੀ ਉਹਨੂੰ ਗਵਰਨਮੈਂਟ ਦਾ ਜਿਹੜਾ ਹੈਗਾ ਜੌਬ ਤਰਸ ਦੇ ਆਧਾਰ ਤੇ ਮਿਲਦੀ ਹੁੰਦੀ ਆ। ਆਮ ਤੌਰ ਤੇ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਮੌਤਾਂ ਹੁੰਦੀਆਂ ਨੇ ਬਹੁਤ ਸਾਰੀਆਂ। ਉੱਥੇ ਪੁਲਿਸ ਇਹ ਦਿਖਾ ਦਿੰਦੀ ਹੁੰਦੀ ਆ ਵੀ ਉਹ ਹਥਿਆਰ ਸਾਫ਼ ਕਰਦਾ ਸੀ ਤਾਂ ਗੋਲੀ ਚੱਲ ਗਈ, ਤਾਂ ਉਹਦੇ ਵਿੱਚ ਅਣਹੋਣੀ ਘਟਨਾ ਹੋ ਸਮਝ ਕੇ ਉਹਦੇ ਜਿਹਦੀ ਫੈਮਿਲੀ ਮੈਂਬਰ ਨੂੰ ਕਿਸੇ ਨੂੰ ਜੌਬ ਮਿਲ ਜਾਂਦੀ ਆ, ਭੱਤੇ ਮਿਲ ਜਾਂਦੇ ਹੁੰਦੇ ਆ। ਪਰ ਇਹ ਜਿਹੜਾ ਸੁਸਾਈਡ ਵੀਡੀਓ ਵੀ ਉਹਦੀ ਸਾਹਮਣੇ ਆ ਥਾਣੇਦਾਰ ਦੀ, ਵੀ ਉਹਦੇ ਨਾਲ ਭੱਤੇ ਨਹੀਂ ਮਿਲਣੇ ਤੇ ਔਰ ਨਾ ਹੀ ਨੌਕਰੀ ਮਿਲਣੀ। ਪਰ ਮੁੱਖ ਮੰਤਰੀ ਨੇ ਜਾ ਕੇ ਉਹਦੇ ਘਰ ਨਾਲੇ ਤਾਂ ਦੁੱਖ ਪ੍ਰਗਟ ਕੀਤਾ ਔਰ ਨਾਲ ਹੀ ਜਿਹੜਾ ਹੈਗਾ ਉਹ ਕੀਤਾ ਜਿਹੜਾ ਉਹਨੂੰ ਨੌਕਰੀ ਅਨਾਉਂਸ ਕੀਤੀ ਉਹਦੇ ਫੈਮਿਲੀ ਮੈਂਬਰ ਨੂੰ। ਜਾਣੀ ਕਿ ਇਹ ਅਜੀਬ ਜਿਹਾ ਮਸਲਾ, ਸਾਰਾ ਮਸਲਾ ਜਿਹੜਾ ਹੈਗਾ ਬਾਈ ਪੂਰਨ ਦਾ, ਉਹ ਭਟਕਾਤਾ, ਵਿੱਚ ਹੀ ਚਤੁਰਬੇਦੀ ਆ ਗਿਆ।
ਜੀ ਜੀ
ਚਤੁਰਬੇਦੀ, ਕਿਉਂਕਿ ਲੋਕਾਂ ਦੇ ਨਜ਼ਰਾਂ ਜਿਹੜੀ ਇੱਧਰ ਆ ਬਾਈ ਪੂਰਨ ਵੱਲ, ਪੂਰਨ ਕੁਮਾਰ ਜਿਹੜੇ ADGP suicide ਕੀਤਾ, ਉਧਰੋਂ ਹਟ ਕੇ ਧਿਆਨ ਜਿਹੜਾ ਹੈਗਾ ਡਾਇਵਰਟ ਕੀਤਾ ਗਿਆ।
Divert ਕੀਤਾ ਗਿਆ ਤਾਂ।
ਪਰ ਜੋ ਹੈ ਲੋਕ ਸਿਆਣੇ ਨੇ, ਲੋਕ ਵੀ ਬੜੇ ਉਹ ਜਿਹੜੇ ਹੈਗੇ ਆ ਪੂਰਾ ਗਿਣਤੀਆਂ ਮਿੰਤੀਆਂ ਰੱਖਦੇ ਨੇ। ਪਰ ਇਹ ਹੁਣ ਦੇਖਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਰਵਟ ਲੈਂਦਾ ਵਾ, ਕੀ ਚਤੁਰਬੇਦੀ ਦਾ ਹੁਣ ਜਿਹੜਾ ਕਿੰਨੇ ਦਿਨ ਪੰਜਾਬ ਦੀ ਰੋਟੀ ਖਾਂਦਾ, 15 ਕੁ ਦਿਨ ਤਾਂ ਲਗਭਗ ਲੱਗ ਜਾਣਗੇ, ਕਿਉਂਕਿ ਸਾਰੇ ਥਾਣਿਆਂ ਦੇ ਵਿੱਚ। ਤੇ ਪਰ ਇਹਦੇ ਪਿੱਛੇ ਹੁਣ ਤੁਸੀਂ ਵੀ ਦੱਸ ਸਕਦੇ ਹੋ, ਆਪਾਂ ਦਰਸ਼ਕਾਂ ਨੂੰ ਵੀ, ਵੀ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਹ ਸਾਰੀ ਜਿਹੜੀ ਕਹਾਣੀ ਆ, ਇਹ ਕੀ ਕਿਸੇ ਸਾਜ਼ਿਸ਼ ਤਹਿਤ ਘੜੀ ਹੋ ਸਕਦੀ ਆ ਜਾਂ ਨਹੀਂ, ਕਿਉਂਕਿ ਇਹ ਤੁਹਾਨੂੰ ਆਸ ਆ ਤੁਸੀਂ ਵੀ ਜਿਹੜਾ ਹੈਗਾ ਇਹਦੇ ਵਿੱਚ ਆਪਣੀ ਰਾਏ ਦਿਓ ਜੀ।
ਬਹੁਤ ਬਹੁਤ ਧੰਨਵਾਦ ਪਰਮਿੰਦਰ ਜੀ। ਤਾਂ ਬਹੁਤ ਹੀ ਵਧੀਆ ਢੰਗ ਦੇ ਨਾਲ ਸਾਰੀ ਗੱਲ ਤੁਹਾਨੂੰ ਸਮਝਾਈ ਹੈ ਵੀ ਨਵਨੀਤ ਚਤੁਰਵੇਦੀ ਦਾ ਹੁਣ ਜੋ ਕਿ ਅਲੱਗ-ਅਲੱਗ ਥਾਣਿਆਂ ਦੇ ਵਿੱਚੋਂ ਲੈ ਕੇ ਹੁਣ ਘੱਟੋ ਘੱਟ ਜਿਵੇਂ ਸਰ ਨੇ ਦੱਸਿਆ ਹੈਗਾ ਕਿ ਹਫ਼ਤੇ ਤੋਂ ਜਾਂ ਫਿਰ 15 ਦਿਨ ਲੱਗ ਸਕਦੇ ਨੇ ਜੇਲ੍ਹਾਂ ਦੀਆਂ ਰੋਟੀਆਂ ਸੇਕਣ ਨੂੰ, ਤੇ ਕਾਰਨ ਕੀ ਸੀਗਾ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਹੁਣ ਸਾਨੂੰ ਦਿਓ ਇਜਾਜ਼ਤ, ਅੱਗੇ ਹੋਰ ਅਜਿਹੇ ਮੁੱਦਿਆਂ ਦੇ ਉੱਤੇ ਚਰਚਾ ਕਰਾਂਗੇ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।